ਉਹ ਕਹਿੰਦਾ ਚਾਹੇ ਸੁੱਖ ਹੈ ਚਾਹੇ ਦੁੱਖ ਹੈ, ਤੂੰ ਮੈਨੂੰ ਮੇਰਾ ਨਾਮ ਲੈਂਦੇ ਹੀ ਰਹਿਣਾ। ਬਿਪਤਾ ਵੇਲੇ ਕਿਸੇ ਨੂੰ ਪੁਕਾਰ ਕੇ ਦੇਖ ਲਿਓ, ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਹਾਲੇਲੂਇਆ। ਪਰਮੇਸ਼ਰ ਹੀ ਉਹ ਕਿਹਨੂੰ ਵੀ ਭੇਜ ਸਕਦਾ, ਆਪਦੇ ਸਵਰਗਦੂਤਾਂ ਨੂੰ ਖੜ੍ਹੇ ਕਰੂਗਾ, ਆਪਣੀ ਰਕਸ਼ਾ ਉਹ ਕਰਨਗੇ। ਹਾਲੇਲੂਇਆ। ਤੇ ਗੁਆਂਢੀ ਦਾ ਕੀ ਪਤਾ ਕੋਈ ਆਵੇ ਕਿ ਨਾ ਆਵੇ, ਕੋਈ ਫੋਨ ਚੱਕੇ ਕਿ ਨਾ ਚੱਕੇ। ਤੇ ਇੱਥੋਂ ਆਪਾਂ ਜਦੋਂ ਇੱਕ ਮਿੰਟ ਵਿੱਚ ਦੀ ਆਪਾਂ ਪ੍ਰਾਰਥਨਾ ਕਰਾਂਗੇ, ਪਰਮੇਸ਼ਰ ਉਹਦਾ ਆਪੇ ਬੰਦੋਬਸਤ ਕੋਈ ਕਰੂਗਾ। ਹਾਲੇਲੂਇਆ। ਤੇ ਸੱਚਮੁੱਚ ਆਪਾਂ ਪਰਮੇਸ਼ਰ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਪ੍ਰਾਰਥਨਾ ਕਰਦੇ, ਉਹ ਸੱਚਮੁੱਚ ਕੰਨ ਲਾਉਂਦਾ ਵੈ। ਕਹਿੰਦਾ ਮੇਰੀਆਂ ਅਰਦਾਸਾਂ ਦੀ ਆਵਾਜ਼ ਵੱਲ ਧਿਆਨ ਕਰ। ਹਾਲੇਲੂਇਆ। ਸੱਚੇ ਮਨ ਦੇ ਨਾਲ ਨਿਕਲੀ, ਇਹ ਨਹੀਂ ਬਾਹਲਾ ਚਿਰ ਕਰ ਲਓ ਫਿਰ ਆਪਾਂ ਪੁੱਠੇ ਕੰਮ ਕਰਨ ਲੱਗ ਗਏ, ਉੱਥੇ ਫਿਰ ਉਹ ਪ੍ਰਾਰਥਨਾ ਵੀ ਨਹੀਂ ਕੰਮ ਕਰਦੀ। ਛੋਟੀ ਕਰ ਲਓ, ਕਹਿੰਦਾ ਪਰਾਈਆਂ ਕੌਮਾਂ ਵੱਲ ਬਕ ਬਕ ਕਰਕੇ ਪ੍ਰਾਰਥਨਾ ਕਰਨੀ, ਛੋਟੀ ਕਰ ਲੈ, ਮੈਂ ਛੋਟੀ ਵੀ ਸੁਣ ਲੈਂਦਾ। ਹਾਲੇਲੂਇਆ। ਪਰ ਪ੍ਰਾਰਥਨਾ ਕਿੱਥੋਂ ਦਿਲ ਨਿਕਲਣੀ ਚਾਹੀਦੀ ਹੈ? ਸ ਦਿਲ ਦੇ ਵਿੱਚੋਂ। ਦਿਲ ਦੀ ਕੀਤੀ ਹੋਈ ਦੁਆ ਕਿਤੇ ਆਲੀ ਨਹੀਂ ਜਾਂਦੀ। ਹਾਲੇਲੂਇਆ। ਕਹਿੰਦਾ ਮੈਂ ਆਪਣੀ ਵਿਪਤਾ ਦੇ ਦਿਨ ਤੈਨੂੰ ਪੁਕਾਰਾਂਗਾ, ਕਿਉਂ ਜੋ ਤੂੰ ਮੈਨੂੰ ਉੱਤਰ ਦੇਵੇਂਗਾ। ਹਾਲੇਲੂਇਆ। ਵਿਪਤਾ ਵਿੱਚ ਹੀ ਨਹੀਂ ਪੁਕਾਰਨਾ, ਸੁੱਖ ਦੇ ਵਿੱਚ ਵੀ ਪੁਕਾਰਨਾ। ਵਿਪਤਾ ਤੇ ਤੈਨੂੰ ਸੁਣਨਾ ਹੀ ਸੁਣਨਾ। ਉਹ ਕਹਿੰਦਾ ਚਾਹੇ ਸੁੱਖ ਹੈ ਚਾਹੇ ਦੁੱਖ ਹੈ, ਤੂੰ ਮੈਨੂੰ ਮੇਰਾ ਨਾਮ ਲੈਂਦੇ ਹੀ ਰਹਿਣਾ। ਵਿਪਤਾ ਵੇਲੇ ਕਿਸੇ ਨੂੰ ਪੁਕਾਰ ਕੇ ਦੇਖ ਲਿਓ, ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਹਾਲੇਲੂਇਆ। ਪਰਮੇਸ਼ਰ ਹੀ ਉਹ ਕਿਹਨੂੰ ਵੀ ਭੇਜ ਸਕਦਾ, ਆਪਦੇ ਸਵਰਗਦੂਤਾਂ ਨੂੰ ਖੜ੍ਹੇ ਕਰੂਗਾ, ਆਪਣੀ ਰਕਸ਼ਾ ਉਹ ਕਰਨਗੇ। ਹਾਲੇਲੂਇਆ। ਤੇ ਗੁਆਂਢੀ ਦਾ ਕੀ ਪਤਾ ਕੋਈ ਆਵੇ ਕਿ ਨਾ ਆਵੇ, ਕੋਈ ਫੋਨ ਚੱਕੇ ਕਿ ਨਾ ਚੱਕੇ। ਤੇ ਇੱਥੋਂ ਆਪਾਂ ਜਦੋਂ ਇੱਕ ਮਿੰਟ ਵਿੱਚ ਦੀ ਆਪਾਂ ਪ੍ਰਾਰਥਨਾ ਕਰਾਂਗੇ, ਪਰਮੇਸ਼ਰ ਉਹਦਾ ਆਪੇ ਬੰਦੋਬਸਤ ਕੋਈ ਕਰੂਗਾ। ਹਾਲੇਲੂਇਆ। ਕਹਿੰਦਾ ਕਿਉਂ ਜੋ ਤੂੰ ਮੈਨੂੰ ਉੱਤਰ ਦੇਵੇਂਗਾ। ਕਹਿੰਦਾ ਹੇ ਪ੍ਰਭੂ, ਦੇਵਤਿਆਂ ਵਿੱਚ ਤੇਰੇ ਤੁੱਲ ਕੋਈ ਨਹੀਂ, ਤੇਰੇ ਕੰਮਾਂ ਵਰਗਾ ਕੋਈ ਕੰਮ ਨਹੀਂ ਹੈ। ਹਾਲੇਲੂਇਆ। ਸਾਰੇ ਦੇਵਤਿਆਂ ਤੋਂ ਵੱਡਾ ਕੌਣ ਹੈ? ਪਰਮੇਸ਼ਰ ਹੈ, ਪ੍ਰਭੂ ਯੀਸ਼ੂ ਹੈ। ਹਾਲੇਲੂਇਆ। ਤੇਰੇ ਕਹਿੰਦਾ ਤੁੱਲ ਕੋਈ ਨਹੀਂ। ਹਾਲੇਲੂਇਆ। ਆਪਾਂ ਉਹਨਾਂ ਨੂੰ ਵੀ ਪੂਜਦੇ ਹਾਂ, ਅਸੀਂ ਵੀ ਪੂਜਦੇ ਸੀ, ਪੂਜੀ ਜਾਂਦੇ ਹਾਂ। ਉਹ ਕਹਿੰਦੇ ਉਹਨਾਂ ਦੇ ਮੂੰਹ ਤਾਂ ਲੱਗਿਆ ਪਰ ਉਹ ਬੋਲਦੇ ਨਹੀਂ। ਹਾਲੇਲੂਇਆ। ਉਹਨਾਂ ਦੇ ਅੱਖਾਂ ਵੀ ਲੱਗੀਆਂ ਪਰ ਉਹ ਵੇਖਦੇ ਨਹੀਂ ਆਪਾਂ ਨੂੰ ਵੀ ਤੂੰ ਕਿਹੜੇ ਹਾਲਾਤਾਂ 'ਚ ਫਿਰਦਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਜਿਹੜਾ ਮੁਰਦਿਆਂ ਨੂੰ ਜਿੰਦੇ ਐਵੇਂ ਨਹੀਂ ਸੀ ਕਰਦਾ, ਹੈਗਾ ਸਭ ਕੁਛ ਪਰਮੇਸ਼ਰ 'ਚ ਹੀ ਹੈ। ਹਾਲੇਲੂਇਆ। ਕਹਿੰਦਾ ਹੇ ਪ੍ਰਭੂ, ਉਹ ਸਾਰੀਆਂ ਕੌਮਾਂ ਜਿਨ੍ਹਾਂ ਨੂੰ ਤੂੰ ਸਾਜਿਆ, ਆਣ ਕੇ ਤੇਰੇ ਅੱਗੇ ਮੱਥਾ ਟੇਕਣਗੀਆਂ, ਤੇਰੇ ਨਾਮ ਨੂੰ ਵਡਿਆਉਣਗੀਆਂ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਨੇ ਸਾਰੀ ਧਰਤੀ, ਇਨਸਾਨਾਂ ਸਾਰਿਆਂ ਨੂੰ ਪਰਮੇਸ਼ਰ ਨੇ ਬਣਾਇਆ। ਕਹਿੰਦਾ ਜਿਹਨੂੰ ਤੂੰ ਸਾਜਿਆ, ਇੱਕ ਨਾ ਇੱਕ ਦਿਨ ਤੇਰੇ ਅੱਗੇ ਆ ਕੇ ਉਹ ਝੁਕਣਗੀਆਂ, ਤੈਨੂੰ ਹੀ ਮੱਥਾ ਟੇਕਣਗੀਆਂ। ਹਾਲੇਲੂਇਆ। ਆਉਣਾ ਪੈਣਾ, ਸਾਰਿਆਂ ਨੂੰ ਹੀ ਆਉਣਾ ਪੈਣਾ ਪ੍ਰਭੂ ਕੋਲੇ। ਹੁਣ ਨਾ ਆ ਜਾਣਗੇ, ਫੇਰ ਆ ਜਾਣਗੇ, ਕਿਵੇਂ ਵੀ ਆਉਣ, ਆਉਣਾ ਹੀ ਪੈਣਾ। ਹਾਲੇਲੂਇਆ। ਜਦੋਂ ਕਲਯੁੱਗ ਦੇ ਦਿਨ ਆ ਗਏ, ਜਦੋਂ ਬੁਰਾ ਹਾਲ ਹੋ ਗਿਆ, ਉਦੋਂ ਕਹਿਣਗੇ ਵਾਕਈ ਪ੍ਰਭੂ ਯੀਸ਼ੂ ਵਾਲੇ ਤਾਂ ਬਹੁਤ ਸੌਖੇ, ਅਸੀਂ ਤਾਂ ਰੋਂਦੇ ਕੁਰਲਾਉਂਦੇ ਫਿਰਦੇ ਹਾਂ। ਹਾਲੇਲੂਇਆ। ਉਦੋਂ ਲੋਕਾਂ ਨੇ ਕਹਿਣਾ ਸਾਨੂੰ ਵੀ ਲੈ ਕੇ ਚੱਲੋ, ਤੁਸੀਂ ਕਿੱਥੇ ਜਾਂਦੇ ਆ, ਅਸੀਂ ਵੀ ਪ੍ਰਭੂ ਦੇ ਅੱਗੇ ਜਾ ਕੇ ਮੱਥਾ ਟੇਕੀਏ। ਹਾਲੇਲੂਇਆ।
ਕਹਿੰਦਾ, ਤੂੰ ਤਾਂ ਮਹਾਨ ਹੈ ਅਤੇ ਅਚਰਜ ਕਰਤੱਵ ਕਰਦਾ ਹੈ, ਤੂੰ ਹੀ ਪਰਮੇਸ਼ਵਰ ਹੈ। ਹਾਲੇਲੂਇਆ। ਅਚਰਜ ਕੰਮ ਕੌਣ ਕਰਦਾ ਵੈ? ਪਰਮੇਸ਼ਵਰ ਕਰਦਾ ਵੈ। ਮਹਾਨ ਵੀ ਪਰਮੇਸ਼ਵਰ ਹੀ ਹੈ। ਵੱਡੇ ਵੱਡੇ ਕੰਮ ਪਰਮੇਸ਼ਵਰ ਹੀ ਕਰ ਸਕਦਾ। ਹਾਲੇਲੂਇਆ। ਕਹਿੰਦਾ, ਹੇ ਯਹੋਵਾ, ਮੈਨੂੰ ਆਪਣਾ ਰਾਹ ਸਿਖਲਾ, ਮੈਂ ਤੇਰੀ ਸੱਚਾਈ ਵਿੱਚ ਚੱਲਾਂਗਾ, ਮੇਰੇ ਦਿਲ ਨੂੰ ਇਕਾਗਰ ਕਰਕੇ ਮੈਂ ਤੇਰੇ ਨਾਮ ਦਾ ਭੈ ਮੰਨਾਂ। ਹਾਲੇਲੂਇਆ। ਕਿਹਦੇ ਰਾਹਾਂ ਤੇ ਚੱਲਣਾ ਆਪਾਂ? ਸ਼ੈਤਾਨ ਦੇ ਰਾਹਾਂ ਤੇ ਚੱਲਾਂਗੇ, ਪਰਮੇਸ਼ਵਰ ਦੇ? ਪਰਮੇਸ਼ਵਰ ਦੇ ਰਾਹਾਂ ਤੇ ਚੱਲਣਾ। ਕਹਿੰਦਾ ਇੱਥੇ ਕੀ ਲਿਖਿਆ? ਹੇ ਯਹੋਵਾ, ਮੈਨੂੰ ਆਪਣਾ ਰਾਹ ਸਿਖਲਾ, ਮੈਂ ਤੇਰੀ ਸੱਚਾਈ ਵਿੱਚ ਚੱਲਾਂਗਾ, ਮੇਰੇ ਦਿਲ ਨੂੰ ਇਕਾਗਰ ਕਰਕੇ ਮੈਂ ਤੇਰੇ ਨਾਮ ਦਾ ਭੈ ਮੰਨਾਂ। ਹਾਲੇਲੂਇਆ।